Charhdi Kala Manch ਦੇ ਪਦਾਧਿਕਾਰੀ ਜਨ ਤੇ ਮੈਂਬਰ ਸਾਹਿਬਾਨ, ਫਤਿਹ ਸਾਂਝੀ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨਾ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਉਹ ਰੱਬੀ ਰੂਹ, ਰੂਹਾਨੀਅਤ ਦੀ ਮੂਰਤ, ਉਸ ਬਾਰੇ ਅਸੀਂ ਅਲਪੱਗ ਜੀਵ ਕੀ ਬਿਆਨ ਕਰ ਸਕਦੇ ਹਾਂ ਉਸ ਸਰਬੱਗ ਬਾਰੇ, ਪਰੰਤੂ ਯਤਨ ਕਰਾਂਗੇ ਉਹਨਾਂ ਦੇ ਇਹ ਬਚਪਨ ਤੋਂ ਗੁਰਾਈ ਧਾਰਨ ਤੱਕ ਦੇ ਜੀਵਨ ਬਾਰੇ। ਲਾਹੌਰ ਦੀ ਚੂਨਾ ਮੰਡੀ, ਜਿੱਥੇ ਵਪਾਰਕ ਅਦਾਰੇ ਸਨ, ਉੱਥੇ ਸੋਢੀ ਵੰਸ਼ ਵਿੱਚ ਠਾਕਰ ਦਾਸ ਜੀ ਹੋਏ। ਉਹਨਾਂ ਦੇ ਸਪੁੱਤਰ ਹਰੀਦਾਸ ਜੀ, ਉਹਨਾਂ ਦੀ ਸੁਪਤਨੀ ਅਨੂਪ ਕੌਰ ਜੀ, ਜਿਨ੍ਹਾਂ ਨੂੰ ਬਾਅਦ 'ਚ, ਕਿਉਂਕਿ ਉਹ ਦਇਆ ਦੀ ਮੂਰਤ ਸਨ, ਉਹਨਾਂ ਨੂੰ ਦਇਆ ਕੌਰ ਕਰਕੇ ਵੀ ਜਾਣਿਆ ਜਾਂਦਾ ਸੀ। ਪਰਿਵਾਰ ਜਿਸ ਤਰ੍ਹਾਂ ਖੱਤਰੀ ਵੰਸ਼ ਵਿੱਚ ਇਹ ਵਪਾਰਕ ਚਾਰ ਕਰਦੇ ਹੈ, ਆਪਾਂ ਵੀ ਹੁਣ ਦੇਖਦੇ ਹਾਂ ਵੀ ਇਸ ਜੋ ਖੱਤਰੀ ਵੰਸ਼ ਹੈ, ਇਹ ਵੀ ਜ਼ਿਆਦਾਤਰ ਵਪਾਰੀ ਹੀ ਹੁੰਦੇ ਹਨ। ਇਹ ਪਰਿਵਾਰ ਵੀ ਵਪਾਰਕ ਕੰਮ ਕਰਦੇ ਹੀ ਕਿੱਤਾ ਸੀ ਇਹਨਾਂ ਦਾ। ਬਹੁਤ ਥੋੜ੍ਹਾ ਗੁਜ਼ਾਰਾ ਹੁੰਦਾ ਸੀ, ਆਮਦਨ ਘੱਟ ਸੀ। ਹਰੀਦਾਸ ਜੀ ਦੇ ਤਕਰੀਬਨ 12 ਸਾਲ ਪਿੱਛੋਂ ਭਾਈ ਇਹ ਉਹਨਾਂ ਨੇ ਅਰਦਾਸਾਂ ਕੀਤੀਆਂ ਮਾਲਕ ਕੋਲ ਕਿ ਕਿਉਂਕਿ ਉਹਨਾਂ ਕੋਈ ਔਲਾਦ ਨਹੀਂ ਪ੍ਰਾਪਤ ਹੋਈ ਸੀ। 12 ਸਾਲ ਅਰਦਾਸਾਂ ਬੇਨਤੀਆਂ ਕਰਨ ਉਪਰੰਤ ਬੇਟੇ ਨੇ ਜਨਮ ਲਿਆ, ਜਿਨ੍ਹਾਂ ਦਾ ਨਾਮ ਰਾਮਦਾਸ ਰੱਖਿਆ ਗਿਆ। ਪਰੰਤੂ ਕਿਉਂਕਿ ਉਹ ਪਰਿਵਾਰ ਵਿੱਚ ਇਹ ਪਹਿਲਾ ਬੇਟਾ ਸੀ, ਵੱਡਾ ਬੇਟਾ ਸੀ, ਉਸ ਨੂੰ ਜੇਠਾ ਕਰਕੇ ਜਾਣਿਆ ਜਾਣ ਲੱਗਿਆ ਅਤੇ ਉਹਨੂੰ ਜੇਠਾ ਹੀ ਪੁਕਾਰਦੇ ਰਹੇ। 7 ਸਾਲ ਦੀ ਉਮਰ ਸੀ, ਮਾਂ ਬਾਪ ਦਾ ਸਾਇਆ ਉੱਠ ਗਿਆ। ਉਹਨਾਂ ਨੂੰ ਕਿਉਂਕਿ ਘਰ ਪਰਿਵਾਰ ਵਿੱਚ ਖਰਚਾ ਚਲਾਉਣ ਲਈ ਕੋਈ ਸਾਧਨ ਨਹੀਂ ਸਨ ਉਚੇਚੇ, ਤਾਂ ਉਹਨਾਂ ਦੀ ਨਾਨੀ ਉਹਨਾਂ ਨੂੰ ਪਿੰਡ ਬਾਸਰਕੇ ਲੈ ਗਈ, ਜਿੱਥੇ ਕਿ ਉਹਨਾਂ ਨੇ ਪਰਿਵਾਰਕ ਦੇ ਆਮਦਨ ਸਾਧਨ ਦੇ ਤੌਰ 'ਤੇ ਭਾਈ ਜੇਠਾ ਜੀ ਨੂੰ ਘੁੰਗਣੀਆਂ ਬਣਾ ਕੇ ਦੇਣੀਆਂ ਤੇ ਉਹਨਾਂ ਨੇ ਰਾਵੀ ਦੇ ਕੰਢੇ ਜਾ ਕੇ ਜਿੱਥੇ ਛਾਂਦਾਰ ਦਰਖਤ ਸਨ, ਉੱਥੇ ਲੋਕ ਇਕੱਠੇ ਹੁੰਦੇ ਸੀ, ਬਹਿੰਦੇ ਸੀ, ਉੱਥੇ ਜਾ ਕੇ ਵੇਚਣਾ ਸ਼ੁਰੂ ਕੀਤੀਆਂ। ਪਹਿਲਾ ਦਿਨ ਹੋਇਆ, ਘੁੰਗਣੀਆਂ ਲੈ ਕੇ ਚਲੇ ਗਏ, ਕਿਉਂਕਿ ਸ਼ਰਮਾਕਲ ਸੁਭਾਅ ਦੇ ਸਨ, ਮੂੰਹੋਂ ਕੁਝ ਨਹੀਂ ਆਖਿਆ ਕਿ ਜਿਸ ਤਰ੍ਹਾਂ ਆਮ ਬੋਲੀ ਲਾਉਂਦੇ ਹਾਂ, ਹੋਕਾ ਲਾਉਂਦੇ ਹਾਂ ਵੀ ਘੁੰਗਣੀਆਂ ਲੈ ਲਓ ਭਾਈ, ਘੁੰਗਣੀਆਂ ਲੈ ਲਓ। ਲੈ ਕੇ ਛਾਬਾ ਬੈਠ ਗਏ। ਸਿਰਫ ਦੋ ਕੁ ਪੁਰਸ਼ਾਂ ਨੇ ਉਹਨਾਂ ਤੋਂ ਘੁੰਗਣੀਆਂ ਲਈਆਂ, ਤਿੰਨ ਕੁ ਪੈਸੇ ਵੱਟੇ। ਇੰਨੇ ਨੂੰ ਸਾਧੂ ਜਨ ਆਏ, ਉਹਨਾਂ ਨੇ ਰਾਵੀ ਦੇ ਇਸ਼ਨਾਨ ਕੀਤਾ ਤੇ ਆਪਣੀ ਪਾਠ ਪੂਜਾ ਕਰਨ ਪਿੱਛੋਂ ਉਹ ਬਾਲਕ ਜਿਹੜਾ ਜੇਠਾ ਬਾਲਕ ਦੇ ਕੋਲ ਆ ਗਏ। ਆਖਣ ਲੱਗੇ, ਬੇਟਾ, ਸਾਨੂੰ ਸਵੇਰ ਦਾ ਕੁਝ ਖਾਣ ਪੀਣ ਨੂੰ ਸਬੱਬ ਨਹੀਂ ਬਣਿਆ, ਭੁੱਖੇ ਹਾਂ ਤੇ ਸਾਡੇ ਕੋਲ ਪੈਸੇ ਵੀ ਹੈ ਨਹੀਂ, ਇਸ ਕਰਕੇ ਸਾਨੂੰ ਕੁਝ ਖਾਣ ਪੀਣ ਨੂੰ ਦਿਓ। ਉਹਨਾਂ ਨੇ ਬੜੇ ਚਾਅ ਨਾਲ ਉਹ ਸਾਰੀਆਂ ਘੁੰਗਣੀਆਂ ਉਹਨਾਂ ਨੂੰ ਛਕਾ ਦਿੱਤੀਆਂ ਤੇ ਉਹਨਾਂ ਦੇ ਮੁਖੀ ਸੀ ਜੋ ਮਹਾਂਪੁਰਸ਼ਾਂ ਦੇ, ਸਾਧੂ ਜਨਾਂ ਦੇ, ਉਹਨਾਂ ਨੇ ਭਾਈ ਜੇਠਾ ਜੀ ਨੂੰ ਵਰ ਦਿੱਤੇ ਵੀ ਤੇਰੀ ਭੁੱਖ ਖਤਮ ਹੋ ਜਾਏਗੀ, ਤੂੰ ਦੁਨੀਆ ਦੀ ਭੁੱਖ ਮਿਟਾਏਗਾ, ਇੱਕ ਦਿਨ ਵੱਡਾ ਪੁਰਸ਼ ਬਣੇਗਾ। ਸਾਧੂ ਜਨ ਚਲੇ ਬਣੇ, ਘਰੇ ਆਏ, ਨਾਨੀ ਨੇ ਪੁੱਛਿਆ, ਕੀ ਵੱਟਿਆ? ਕਹਿੰਦਾ, ਜੀ ਤਿੰਨ ਪੈਸੇ ਵੱਟੇ ਆ, ਬਾਕੀ ਦਾ ਮੈਂ ਉਧਾਰ ਵੇਚ ਆਇਆ। ਉਹਨਾਂ ਨੇ ਬੁਰਾ ਭਲਾ ਵੀ ਕਿਹਾ। ਚਲੋ, ਦੂਜੇ ਦਿਨ ਫਿਰ ਗਏ। ਦੇਵਨੇਤ ਜੋ ਮਹਾਂਪੁਰਖਾਂ ਦਾ ਬਚਨ, ਸਾਧ ਬਚਨ ਅਟਲ ਲਾਧਾ, ਉਹ ਘੁੰਗਣੀਆਂ ਹੱਥੋਂ ਹੱਥੀ ਵਿਕ ਗਈਆਂ, ਆਮਦਨ ਸ਼ੁਰੂ ਹੋ ਗਈ, ਪਰਿਵਾਰ ਵਿੱਚ ਆਮਦਨ ਦਾ ਸਾਧਨ ਬਣ ਗਿਆ। ਇਹ ਬਾਸਰਕੇ ਪਿੰਡ ਗੁਰੂ ਅਮਰਦਾਸ ਜੀ ਦਾ ਪਿਤਾ ਪੁਰਖੀ ਪਿੰਡ ਸੀ, ਜਿੱਥੇ ਕਿ ਗੁਰੂ ਅਮਰਦਾਸ ਜੀ ਅਕਸਰ ਫੇਰਾ ਮਾਰਦੇ ਸਨ। ਤਾਂ ਉਹਨਾਂ ਦਾ ਭਾਈ ਜੇਠਾ ਜਦ ਉਹਨਾਂ ਨਾਲ ਮੇਲ ਹੋਇਆ, ਉਹਨਾਂ ਦੇ ਗੁਰੂ ਅਮਰਦਾਸ ਜੀ ਦੇ ਮਨ ਨੂੰ ਭਾ ਗਏ ਉਹ ਜੇਠਾ ਜੀ, ਕਿਉਂਕਿ ਸੁੰਦਰ ਸੁਡੌਲ ਤੇ ਬਹੁਤ ਸ਼ਰਮਾਕਲ ਸਾਹਿਬ ਦੇ ਮਿਹਨਤੀ ਉਹ ਬੱਚੇ ਸਨ ਉਹ। ਤਾਂ ਉਹਨਾਂ ਨੇ ਜਦੋਂ ਗੋਇੰਦਵਾਲ ਸੇਵਾ ਚੱਲਦੀ ਸੀ, ਉੱਥੇ ਉਹ ਉਹਨਾਂ ਦੇ ਨਾਲ ਚਲੇ ਗਏ ਗੋਇੰਦਵਾਲ ਸਾਹਿਬ ਭਾਈ ਜੇਠਾ ਜੀ। ਉੱਥੇ ਜਾ ਕੇ ਬਾਉਲੀ ਸਾਹਿਬ ਦੀ ਸੇਵਾ ਚੱਲਦੀ ਸੀ, ਸੇਵਾ ਸੰਭਾਲ ਲਈ, ਲੰਗਰ ਦੀ ਸੇਵਾ ਕਰਨੀ, ਪਾਣੀ ਜਲ ਛਕਾਉਣਾ, ਪ੍ਰਸ਼ਾਦੇ ਛਕਾਉਣੇ ਸੰਗਤਾਂ ਨੂੰ, ਜੂਠੇ ਬਰਤਨ ਸਾਫ਼ ਕਰਨੇ। ਇਸ ਤਰ੍ਹਾਂ ਕਰਦੇ ਕਰਦੇ ਉਹ ਗੁਰੂ ਅਮਰਦਾਸ ਜੀ ਨੂੰ ਬਹੁਤ ਭਾ ਗਏ ਵੀ ਇਹ ਬਹੁਤ ਹੀ ਲਾਇਕ ਬੱਚਾ ਹੈ। ਅਤੇ ਉਸ ਤਰ੍ਹਾਂ ਉਸ ਦੌਰਾਨ ਉਹਨਾਂ ਨੇ ਸੇਵਾ ਕਰਦਿਆਂ ਇੱਕ ਦਿਨ, ਕਿਉਂਕਿ ਗੁਰੂ ਅਮਰਦਾਸ ਜੀ ਦੋ ਬੇਟੀਆਂ ਸਨ, ਬੀਬੀ ਦਾਨੀ ਜੀ ਅਤੇ ਭਾਨੀ ਜੀ। ਦਾਨੀ ਦਾ ਵਿਆਹ ਹੋ ਚੁੱਕਿਆ ਸੀ। ਬੀਬੀ ਭਾਨੀ ਵਰਯੋਗ ਹੋਈ ਤਾਂ ਗੁਰੂ ਅਮਰਦਾਸ ਜੀ ਦੇ ਸੁਪਤਨੀ ਮਨਸਾ ਦੇਵੀ ਜੀ ਨੇ ਬਾਬਾ ਜੀ ਕੋਲ ਬੇਨਤੀ ਕੀਤੀ, ਗੁਰੂ ਸਾਹਿਬ ਕੋਲ, ਕਿ ਕਿਉਂ ਨਾ ਆਪਾਂ ਹੁਣ ਬੀਬੀ ਭਾਨੀ ਦਾ ਵਰ ਕਰ ਦਈਏ, ਕੋਈ ਯੋਗ ਵਰ ਲੱਭਿਆ ਜਾਵੇ। ਗੁਰੂ ਸਾਹਿਬ ਨੇ ਕਿਹਾ ਵੀ ਠੀਕ ਹੈ, ਕੱਲ੍ਹ ਨੂੰ ਕੁਝ ਸਿੱਖਾਂ ਨੂੰ ਭੇਜਾਂਗੇ ਵੀ ਵਰ ਲੱਭਣ। ਸਹਿਜ ਸੁਭਾਅ ਭਾਈ ਜੇਠਾ ਜੀ, ਕਿਉਂਕਿ ਜੋ ਬਾਉਲੀ ਸਾਹਿਬ ਸੇਵਾ ਚੱਲਦੀ, ਉਹ ਉੱਥੋਂ ਲੰਘ ਰਹੇ ਸੀ। ਸਹਿਜ ਸੁਭਾਅ ਮਨਸਾ ਦੇਵੀ ਜੀ ਦੇ ਮੂੰਹ ਚੋਂ ਨਿਕਲ ਗਿਆ ਕਿ ਕਿਉਂ ਨਾ ਹੋਵੇ ਜੋ ਆਪਾਂ ਨੇ ਵਰ ਲੱਭਣਾ ਭਾਨੀ ਲਈ, ਇਸ ਜਿਹਾ ਹੋਵੇ, ਇਹ ਜੋ ਲੜਕਾ ਜਾ ਰਿਹਾ ਹੈ। ਬਸ ਫਿਰ ਗੁਰੂ ਅਮਰਦਾਸ ਜੀ ਨੇ ਕਹਿ ਤਾ ਵੀ ਹੁਣ ਲੱਭਣ ਦੀ ਲੋੜ ਨਹੀਂ, ਇਸ ਵਰਗਾ ਤਾਂ ਇਹੀ ਹੈ। ਅਤੇ ਉਹਨਾਂ ਨੇ ਦੂਜੇ ਦਿਨ ਸੰਗਤ 'ਚ ਇਕੱਠੇ ਹੋ ਕੇ ਐਲਾਨ ਕਰ ਦਿੱਤਾ, ਉਹਨਾਂ ਦੀ ਮੰਗਣੀ ਹੋ ਗਈ। 1553 ਵਿੱਚ, 53 ਵਿੱਚ ਉਹਨਾਂ ਦੀ ਸ਼ਾਦੀ ਕਰ ਦਿੱਤੀ ਗਈ ਬੀਬੀ ਭਾਨੀ ਨਾਲ। ਉਸ ਤੋਂ ਉਪਰੰਤ ਸੇਵਾ ਕਰਦੇ ਕਰਦੇ ਜਦੋਂ ਉਸ ਇਲਾਕੇ ਵਿੱਚ ਗੋਇੰਦਵਾਲ ਸਾਹਿਬ ਵਿੱਚ ਬ੍ਰਾਹਮਣਾਂ ਨੇ ਸਿੱਖ ਧਰਮ ਦੀ ਈਰਖਾ ਕਰਨ ਲੱਗੇ ਅਤੇ ਜ਼ਿਆਦਾ ਜਾ ਕੇ ਰਾਜਾ ਅਕਬਰ ਕੋਲ ਸ਼ਿਕਾਇਤ ਕਰ ਦਿੱਤੀ ਕਿ ਇਹ ਕੋਈ ਜਾਤ ਪਾਤ ਦਾ ਖਿਆਲ ਨਹੀਂ ਰੱਖਦੇ, ਮੁਫਤ ਲੰਗਰ ਛਕਾਉਂਦੇ ਹਨ। ਤਾਂ ਗੁਰੂ ਅਮਰਦਾਸ ਜੀ ਨੇ ਆਪਣੇ ਨੁਮਾਇੰਦੇ ਦੇ ਤੌਰ 'ਤੇ ਉਹਨਾਂ ਨੂੰ ਅਕਬਰ ਦੇ ਦਰਬਾਰ 'ਚ ਭੇਜਿਆ ਸਪਸ਼ਟੀਕਰਨ ਲਈ। ਉੱਥੇ ਭਾਈ ਜੇਠਾ ਜੀ ਨੇ ਜਾ ਕੇ ਸਪਸ਼ਟੀਕਰਨ ਕੀਤਾ ਕਿ ਸਿੱਖ ਧਰਮ ਵਿੱਚ ਮਾਨਵਤਾ ਨੂੰ ਬਰਾਬਰ ਦਾ ਅਧਿਕਾਰ ਹੈ, ਇੱਥੇ ਕੋਈ ਛੂਤ ਛਾਤ ਨਹੀਂ, ਕੋਈ ਵੱਡਾ ਛੋਟਾ ਨਹੀਂ, ਅਸੀਂ ਮਾਨਵਤਾ ਦੇ ਤੌਰ 'ਤੇ ਸੇਵਾ ਕਰਦੇ ਹਾਂ। ਉਸ ਤੋਂ ਪਰ ਇਸ ਤਰ੍ਹਾਂ ਪ੍ਰਭਾਵਿਤ ਹੋਇਆ ਅਕਬਰ, ਤਾਂ ਉਹਨਾਂ ਨੇ ਆਪਣੀ ਉਹ ਸ਼ਿਕਾਇਤ ਰੱਦ ਕਰ ਦਿੱਤੀ ਅਤੇ ਬਹੁਤ ਖੁਸ਼ ਹੋਏ। ਉਸ ਤੋਂ ਉਪਰੰਤ ਇਹ ਜਾਣ ਕੇ ਵੀ ਇਹ ਗੁਰੂਗੱਦੀ ਦੇ ਲਾਇਕ ਹਨ ਭਾਈ ਜੇਠਾ ਜੀ, ਉਹਨਾਂ ਨੇ ਆਪਣਾ ਪਰਖ ਕਰਨੀ ਚਾਹੀ। ਜੋ ਉਹਨਾਂ ਦੇ ਪੁੱਤਰ ਸੀ, ਉਹਨਾਂ ਨੂੰ ਇਸ ਲਾਇਕ ਨਹੀਂ ਸਮਝਿਆ ਤੇ ਦੂਜੇ ਦਾਮਾਦ ਤੇ ਇਹਨਾਂ ਨੂੰ ਇੱਕ ਥੜਾ ਬਣਾਉਣ ਲਈ ਆਗਿਆ ਕੀਤੀ ਕਿ ਭਾਈ ਥੜਾ ਬਣਾਓ। ਚਾਰ ਵਾਰ ਥੜਾ ਬਣਾਇਆ ਗਿਆ। ਦੂਜੇ ਜਿਹੜਾ ਦਾਮਾਦ ਸੀ ਬੀਬੀ ਦਾਨੀ ਦੇ ਪਤੀ, ਉਹ ਚਾਰੇ ਵਾਰੀ ਨਾ ਕਾਮਯਾਬ ਹੋਏ, ਨਾ ਪਸੰਦ ਆਏ ਗੁਰੂ ਜੀ ਨੂੰ। ਇਹਨਾਂ ਨੇ ਸੱਤ ਵਾਰੀ ਬਣਾਇਆ, ਫਿਰ ਵੀ ਪਸੰਦ ਨਾ ਆਇਆ। ਇਹ ਫਿਰ ਵੀ ਬਣਾਉਂਦੇ ਗਏ। ਉਸ ਤੋਂ ਪ੍ਰਸੰਨ ਹੋ ਕੇ ਗੁਰੂ ਸਾਹਿਬ ਨੇ ਕਿਹਾ, ਬਸ ਇਹੀ ਯੋਗ ਹੈ ਗੁਰਿਆਈ ਦੇ, ਕਿਉਂਕਿ ਇਹਨਾਂ ਨੇ ਆਪਣੀ ਜੋ ਨਾਕਾਮਯਾਬੀ ਨਹੀਂ ਦੇਖੀ, ਸਗੋਂ ਗੁਰੂ ਦੀ ਖੁਸ਼ੀ ਨੂੰ ਮੂਹਰੇ ਰੱਖਿਆ ਹੈ। ਇਸ ਕਰਕੇ ਇਹਨਾਂ ਨੇ ਇਹ ਗੁਰਤਾ ਦੇ ਯੋਗ ਹਨ। ਉਹਨਾਂ ਨੇ ਉਹਨਾਂ ਨੂੰ ਗੁਰਿਆਈ ਦੇਣ ਦੀ ਸੋਚ ਲਈ। 1574 ਵਿੱਚ, 30 ਅਗਸਤ 1574 ਨੂੰ ਉਹਨਾਂ ਨੂੰ ਗੱਦੀ ਸੌਂਪ ਦਿੱਤੀ ਗਈ। ਇਸ ਤੇ ਬਾਅਦ ਗੁਰੂ ਅਮਰਦਾਸ ਜੀ ਨੇ ਜਿਸ ਤਰ੍ਹਾਂ ਵੀ ਪਹਿਲੇ ਗੁਰੂ ਸਾਹਿਬ ਨੇ ਕੀਤਾ, ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ, ਗੁਰੂ ਅੰਗਦ ਜੀ ਨੇ ਖਡੂਰ ਸਾਹਿਬ ਤੇ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਸ਼ਹਿਰ ਵਸਾਏ। ਉਸੇ ਪ੍ਰਥਾ ਨੂੰ ਅੱਗੇ ਤੋਰਨ ਲਈ ਉਹਨਾਂ ਨੇ ਇੱਕ ਜਗ੍ਹਾ ਪਸੰਦ ਕੀਤੀ, ਚੋਣ ਕੀਤੀ ਅੰਮ੍ਰਿਤਸਰ ਵਿੱਚ, ਜੋ ਗੁਰੂ ਕਾ ਚੱਕ ਦੇ ਨਾਮ ਨਾਲ ਜਾਣੀ, ਉਹਦਾ ਗੁਰੂ ਕਾ ਨਾਮ ਚੱਕ ਰੱਖਿਆ। ਤੇ ਗੁਰੂ ਜੇਠਾ ਜੀ ਨੂੰ, ਕਿਉਂਕਿ ਜੋ ਗੁਰੂ ਬਣ ਚੁੱਕੇ ਸੀ, ਗੁਰੂ ਰਾਮਦਾਸ ਜੀ ਨੂੰ ਕਿਹਾ ਕਿ ਤੁਸੀਂ ਉੱਥੇ ਸ਼ਹਿਰ ਵਸਾਉਣਾ ਹੈ। ਉੱਥੇ ਚਲੇ ਗਏ, ਜਾ ਕੇ ਉਹਨਾਂ ਨੇ ਵਪਾਰੀ ਤਬਕੇ ਨਾਲ ਸੰਪਰਕ ਕੀਤੇ, ਸ਼ਹਿਰ ਵਸਾਇਆ ਤੇ ਘੁੱਗ ਵਸਦਾ ਸ਼ਹਿਰ ਹੋਇਆ ਅੰਮ੍ਰਿਤਸਰ। ਉਹ ਜਗ੍ਹਾ 700 ਰੁਪਏ ਵਿੱਚ, ਜੋ ਇਤਿਹਾਸ ਵਿੱਚ ਆਉਂਦਾ, 700 ਰੁਪਏ ਵਿੱਚ ਖਰੀਦੀ ਗਈ ਸੀ ਤੇ ਗੁਰੂ ਸੰਗਤਾਂ ਦੇ ਪੈਸੇ ਨਾਲ ਉਹ ਖਰੀਦੀ ਗਈ ਤੇ ਉਸਾਰੀ ਆਰੰਭ ਹੋ ਗਈ, ਜਿਸ ਦੀ ਮੁਕੰਮਲਤਾ 1604 ਈਸਵੀ ਵਿੱਚ ਹੋਈ। ਗੁਰੂ ਸਾਹਿਬ ਦਾ ਆਪਣੇ ਗੁਰਤਾ ਦੇ ਦੌਰਾਨ ਬਹੁਤ ਬਾਣੀ ਦਾ ਉਚਾਰਨ ਕੀਤਾ ਗਿਆ, ਜਿਸ ਦੇ ਵਿੱਚੋਂ 638 ਸ਼ਬਦ ਤਕਰੀਬਨ ਉਹਨਾਂ ਨੇ ਉਚਾਰਨ ਕੀਤੇ, ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਤਕਰੀਬਨ 10% ਹਿੱਸਾ ਬਣਦਾ ਹੈ।
ਉਹਦੇ ਵਿੱਚ ਆਸਾ ਜੀ ਵਾਰ ਮੁੱਖ ਹੈ। ਆਪਾਂ ਰੋਜ਼ ਕੀਰਤਨ ਸੁਣਦੇ ਹਾਂ ਆਸਾ ਜੀ ਵਾਰ ਦਾ। ਇਹ ਉਹ ਆਸਾ ਜੀ ਵਾਰ ਹੈ ਜਿਹੜੀ ਜੰਗ ਦੇ ਯੁੱਧਾਂ ਦੇ ਦਿਨਾਂ ਵਿੱਚ ਗੁਰੂ ਗੋਬਿੰਦ ਸਿੰਘ ਨੇ ਸਰਸੇ ਦੇ ਕਿਨਾਰੇ ਬੈਠ ਕੇ ਵੀ ਇਹਦਾ ਨੇਮ ਨਹੀਂ ਤੋੜਿਆ। ਉਹ ਆਸਾ ਜੀ ਵਾਰ ਇਹਨਾਂ ਦੀ ਰਚਿਤ ਹੈ। ਆਨੰਦ ਕਾਰਜ ਦੀਆਂ ਲਾਵਾਂ ਜੋ ਭਾਈ ਸਾਹਿਬ ਨੇ ਬੇਨਤੀ ਕੀਤੀ ਹੈ, ਪਹਿਲੀ ਲਾਵ ਪਵਿੱਤੀ ਕਰਮ ਰਾਇ ਬਲਰਾਮ ਜੀ, ਉਹ ਇਹਨਾਂ ਦੀਆਂ ਉਚਾਰਨ ਕੀਤੀਆਂ ਹੋਈਆਂ ਹਨ ਆਪਣੀ ਲੜਕੀ ਦੇ ਸ਼ਾਦੀ ਤੇ ਕੀਤੇ। ਤੇ ਉਹ ਇਹ ਲਾਵਾਂ ਆਤਮਾ ਦਾ ਪਰਮਾਤਮਾ ਨਾਲ ਮੇਲ ਕਰਾਉਣ ਦਾ ਇੱਕ ਰਸਤਾ ਹੈ, ਸੇਧ ਹੈ। ਇਹ ਪਤਾ ਇਹਨਾਂ ਨੇ ਆਨੰਦ ਕਾਰਜ ਚਲਾਈ। ਉਸੇ ਦੌਰਾਨ ਜਿਵੇਂ ਕਿ ਗੁਰੂ ਅਮਰਦਾਸ ਜੀ ਨੇ ਮੰਜੀਆਂ ਸਥਾਪਿਤ ਕੀਤੀਆਂ ਕਿ ਗੁਰ ਸਿੱਖੀ ਦਾ ਪ੍ਰਚਾਰ ਕਰਨ ਲਈ ਮੰਜੀਆਂ ਸਥਾਪਿਤ ਕੀਤੀਆਂ ਸੀ, ਦੂਰ ਦੁਰਾਡੇ ਜਾ ਕੇ ਸਿੱਖੀ ਦਾ ਪ੍ਰਚਾਰ ਹੋਵੇ। ਇਹਨਾਂ ਨੇ ਗੁਰੂ ਰਾਮਦਾਸ ਜੀ ਨੇ, ਜੋ ਜੇਠਾ ਤੋਂ ਗੁਰੂ ਰਾਮਦਾਸ ਜੀ ਬਣ ਚੁੱਕੇ ਸਨ ਗੁਰਤਾ ਗੱਦੀ ਧਾਰਨ ਕਰਨ ਮਗਰੋਂ, ਉਹਨਾਂ ਨੇ ਮਸੰਦ ਪ੍ਰਥਾ ਚਲਾਈ, ਜਿਹੜੀ ਕਿ ਗੁਰੂ ਘਰ ਦੀਆਂ ਬਿਲਡਿੰਗਾਂ ਲਈ, ਗੁਰੂ ਕੇ ਲੰਗਰਾਂ ਲਈ ਮਾਇਆ ਇਕੱਠੀ ਕਰਨ ਲਈ ਦੂਰ ਦੁਰਾਡੇ ਜਾ ਕੇ ਇਹ ਮਾਇਆ ਇਕੱਠੀ ਕਰਦੇ ਸਨ ਅਤੇ ਉੱਥੇ ਗੁਰੂ ਘਰ ਵਿੱਚ ਜਾ ਕੇ ਜਮ੍ਹਾਂ ਕਰਾਉਂਦੇ ਸਨ। ਭਾਵੇਂ ਇਹ ਸਭ ਪ੍ਰਥਾ ਬਹੁਤ ਕਾਮਯਾਬ ਹੋਈ, ਕੁਛ ਦੇਰ ਪਾ ਕੇ ਇਸ 'ਚ ਊਣਤਾਈਆਂ ਆਈਆਂ ਅਤੇ ਪ੍ਰਥਾ ਬੰਦ ਵੀ ਕਰਨੀ ਪਈ ਇਸ ਵਿੱਚ ਕੁਛ ਊਣਤਾਈਆਂ ਆਉਣ ਕਰਕੇ। ਸੋ ਇਸੇ ਦੌਰਾਨ ਗੁਰੂ ਸਾਹਿਬ ਨੇ ਦੇ ਤਿੰਨ ਬੇਟੇ ਹੋਏ, ਜਿਨ੍ਹਾਂ ਵਿੱਚੋਂ ਇੱਕ ਪਹਿਲਾ ਪ੍ਰਿਥੀ ਚੰਦ, ਦੂਜਾ ਮਹਾਂਦੇਵ ਅਤੇ ਤੀਜੇ ਗੁਰੂ ਅਰਜਨ ਦੇਵ ਜੀ। ਕਿਉਂਕਿ ਗੁਰਤਾ ਗੱਦੀ ਤੋਂ ਬਾਅਦ ਇਹਨਾਂ ਨੇ ਆਪਣਾ ਉੱਤਰਾਧਿਕਾਰੀ ਚੁਣਨਾ ਸੀ। ਉਸੇ ਦੌਰਾਨ ਇਹਨਾਂ ਦੇ ਭਰਾਤਾ ਜੋ ਲਾਹੌਰ ਵਿੱਚ ਰਹਿੰਦੇ ਸੀ, ਸਿਹਾਰੀ ਮੱਲ ਜੀ, ਉਹਨਾਂ ਨੇ ਆਪਣੇ ਲੜਕੇ ਦੀ ਸ਼ਾਦੀ ਕਰਨੀ ਸੀ। ਸੱਦਾ ਦਿੱਤਾ ਗੁਰੂ ਸਾਹਿਬ ਨੂੰ ਆ ਕੇ ਵੀ ਤੁਸੀਂ ਸ਼ਾਦੀ ਵਿੱਚ ਲਾਹੌਰ ਜ਼ਰੂਰ ਸ਼ਾਮਲ ਹੋਣਾ ਹੈ। ਗੁਰੂ ਸਾਹਿਬ ਰੁਝੇਵਾਂ ਕਾਰਨ ਆਪਣੇ ਪੁੱਤਰ ਪ੍ਰਿਥੀ ਚੰਦ ਨੂੰ ਕਹਿੰਦੇ ਵੀ ਤੁਸੀਂ ਜਾਓ, ਉੱਥੇ ਮੇਰੀ ਨੁਮਾਇੰਦਗੀ ਕਰੋ, ਪਰਿਵਾਰ ਵੱਲੋਂ ਉੱਥੇ ਸ਼ਾਮਲ ਹੋਵੋ। ਉਹਨਾਂ ਦੇ ਮਨ 'ਚ ਈਰਖਾ ਸੀ ਕਿ ਕਿਤੇ ਗੁਰਗੱਦੀ ਗੁਰੂ ਅਰਜਨ ਜੀ ਨੂੰ ਨਾ ਦੇ ਦੇਣ। ਉਹਨਾਂ ਨੇ ਬਹਾਨਾ ਮਾਰਿਆ ਵੀ ਮੈਂ ਤਾਂ ਇੱਥੇ ਲੰਗਰਾਂ ਦੇ ਪ੍ਰਬੰਧ ਬਿਜੀ ਹਾਂ, ਹੋਰ ਕੰਮ ਬਥੇਰੇ ਹਨ, ਇਸ ਕਰਕੇ ਮੈਂ ਨਹੀਂ ਜਾ ਸਕਦਾ। ਦੂਜੇ ਮਹਾਂਦੇਵ ਜੀ ਉਹ ਦੁਨੀਆ ਤੋਂ ਅਲੱਗ ਸੀ, ਮਤਲਬ ਉਹ ਦੁਨੀਆਦਾਰੀ ਵਿੱਚ ਪੈਣਾ ਹੀ ਨਹੀਂ ਚਾਹੁੰਦੇ ਸੀ। ਤਾਂ ਫਿਰ ਗੁਰੂ ਅਰਜਨ ਦੇਵ ਜੀ ਇਸ ਲਾਹੌਰ ਜਾਣ ਲਈ ਤਿਆਰ ਹੋਏ, ਚਲੇ ਗਏ। ਕੁਛ ਸਮਾਂ ਪਾ ਕੇ ਵਿਆਹ ਸ਼ਾਦੀ ਮੁਕੰਮਲ ਹੋਈ। ਉਡੀਕਦੇ ਰਹੇ ਗੁਰੂ ਸਾਹਿਬ ਦਾ ਹੁਕਮ ਆਵੇਗਾ, ਆਗਿਆ ਆਵੇਗੀ, ਮੈਂ ਵਾਪਸ ਜਾਵਾਂ, ਗੁਰੂ ਸਾਹਿਬ ਦੇ ਦਰਸ਼ਨ ਕਰਾਂ।
ਪਰੰਤੂ ਕੋਈ ਗੁਰੂ ਸਾਹਿਬ ਵੱਲੋਂ ਸੁਨੇਹਾ ਨਾ ਆਉਣ ਕਰਕੇ ਉਹਨਾਂ ਨੇ ਇੱਕ ਚਿੱਠੀ ਪੱਤਰੀ ਲਿਖੀ। ਮੇਰਾ ਮਨ ਲੋਚੈ ਗੁਰਦਰਸ਼ਨ ਬਿਲਪ ਕਰੇ ਚਾਤ੍ਰਿਕ ਨਹੀਂ ਤ੍ਰਿਸ਼ਨਾ ਕੁਦੇ ਸਾਂਤ ਰਹੇ ਬਿਨ ਦਰਸ਼ਨ ਸੰਤ ਪਿਆਰੇ ਜੀਓ। ਅਜਿਹੀ ਬੇਬਲ ਭਰੀਆਂ ਦੋ ਚਿੱਠੀਆਂ ਉਹਨਾਂ ਨੇ ਲਿਖੀਆਂ, ਕਿਉਂਕਿ ਪ੍ਰਿਥੀ ਚੰਦ ਪਹਿਲਾਂ ਹੀ ਉਹਨਾਂ ਨਾਲ ਈਰਖਾ ਕਰਦਾ ਸੀ। ਉਹਨੇ ਰਾਹ ਵਿੱਚ ਹੀ ਇਹ ਚਿੱਠੀਆਂ ਗੁਰੂ ਸਾਹਿਬ ਕੋਲ ਨਾ ਪਹੁੰਚਣ ਦਿੱਤੀਆਂ, ਆਪਣੇ ਕੋਲ ਰੱਖ ਲਈਆਂ। ਤੀਜੀ ਚਿੱਠੀ ਕਿਸੇ ਨਾ ਕਿਸੇ ਤਰ੍ਹਾਂ ਗੁਰੂ ਸਾਹਿਬ ਕੋਲ ਪਹੁੰਚ ਗਈ ਤੇ ਗੁਰੂ ਸਾਹਿਬ ਨੇ ਕਿਸੇ ਵੀ ਦੋ, ਇਹਦਾ ਤੀਜਾ ਨੰਬਰ ਹੈ, ਦੋ ਚਿੱਠੀਆਂ ਹੋਰ ਹੋਣੇ ਚਾਹੀਦੀਆਂ ਨੇ। ਪਤਾ ਕਰਦਿਆਂ ਹੌਲੀ ਹੌਲੀ ਪਤਾ ਲੱਗ ਗਿਆ ਪ੍ਰਿਥੀ ਚੰਦ ਨੇ ਉਹ ਚਿੱਠੀਆਂ ਲੁਕੋ ਲਈਆਂ ਹਨ। ਤਾਂ ਉਹ ਚਿੱਠੀਆਂ ਪਾਉਣ ਤੋਂ ਬਾਅਦ ਗੁਰੂ ਸਾਹਿਬ ਨੂੰ ਅਹਿਸਾਸ ਹੋਇਆ ਕਿ ਇਤਨੀ ਤੀਬਰਤਾ, ਇਤਨੀ ਬੇਬਲਤਾ ਗੁਰੂ ਅਰਜਨ ਦੇਵ ਦੇ ਵਿੱਚ। ਫਿਰ ਉਹਨਾਂ ਨੇ ਉਹਨੂੰ ਸੱਦਿਆ, ਵਾਪਸ ਬੁਲਾ ਲਿਆ ਗੋਇੰਦਵਾਲ ਵਿਖੇ। ਤੇ ਉੱਥੇ ਫਿਰ ਚੌਥੀ ਚਿੱਠੀ ਉਹ ਹੋਈ ਆ, ਬੜ ਭਾਗ ਹੁਆ ਗੁਰ ਸੰਤ ਬੁਲਾ ਪਵਨ ਅਸੀਂ ਕਰਮ ਪਾਇਆ, ਸੇਵ ਕਰੀ ਭਲ ਸਰਵ ਨਾਨਕ ਦਾਸ ਤੁਮਾਰ ਜੀਓ। ਇਹ ਜੁੜੇ ਆਪਾਂ ਸ਼ਬਦ ਹਰੇ ਵਿੱਚ ਬਾਣੀ ਰੋਜ਼ ਪੜ੍ਹਦੇ ਹਾਂ। ਇੱਕ ਗੁਰੂ ਨਾਲ ਮਿਲਾਪ ਦੀ ਬੇਬਲਤਾ ਦੀ ਕਹਾਣੀ ਹੈ, ਜਿਸ ਮੁਤਾਬਕ ਉਹ ਬਾਣੀ ਇਹ ਰਚੀ ਗਈ। ਸੋ ਇਸ ਤਰ੍ਹਾਂ ਦਾ ਦੇਖ ਕੇ ਵੀ ਇਹਨਾਂ ਦੀ ਗੁਰੂ ਪ੍ਰਤੀ ਇੰਨੀ ਸ਼ਰਧਾ ਹੈ, ਇੰਨੀ ਪਿਆਰ ਹੈ, ਉਹਨਾਂ ਨੇ ਆਪਣਾ ਉੱਤਰਾਧਿਕਾਰੀ ਚੁਣਨ ਦਾ ਫੈਸਲਾ ਕਰ ਲਿਆ ਗੁਰੂ ਅਰਜਨ ਦੇਵ ਜੀ ਨੂੰ। ਤੇ ਉਹਨਾਂ ਨੂੰ 1574 ਕੇ ਬੀਸੀ ਵਿੱਚ ਇਹ ਗੁਰਾਈ ਬਖਸ਼ ਦਿੱਤੀ।
81।
ਨਹੀਂ, 1 ਸਤੰਬਰ 1581 ਨੂੰ ਜੋਤੀ ਜੋਤ ਸਮਾ ਗਏ।
ਉਹਨਾਂ ਨੂੰ ਬਖਸ਼ੀ, ਪੰਜਵੇਂ ਪਾਤਸ਼ਾਹ ਦੀ ਗੱਲ ਕਰਦੇ।
ਪੰਜਵੇਂ ਪਾਤਸ਼ਾਹ ਨੂੰ।
ਹਾਂ, ਤੇ ਇਹ ਫਿਰ ਉਸ ਤੋਂ ਔਰ ਗੁਰਿਆਈ ਬਖਸ਼ਣ ਤੋਂ ਬਾਅਦ ਗੁਰੂ ਸਾਹਿਬ ਨੇ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਮਿਲੀ, ਸੰਪੂਰਨ ਥਈਆਂ ਥਾਮ ਆਰਾਮ। ਇਹ 1 ਸਤੰਬਰ 1581 ਨੂੰ ਜੋਤੀ ਜੋਤ ਸਮਾ ਗਏ। ਇਹਨਾਂ ਦੀ ਗੁਰਬਾਣੀ ਵਿੱਚ ਸਾਨੂੰ ਸਭ ਤੋਂ ਵੱਡਾ ਉਪਦੇਸ਼ ਹੈ, ਜੋ ਸਾਡਾ ਜੀਵਨ ਜਾਚ ਹੈ, ਉਹ ਸਾਨੂੰ ਮਿਲਦੀ ਹੈ। ਮੈਂ ਭਾਵੇਂ ਸਮਾਂ ਵੱਧ ਹੋ ਗਿਆ, ਕੋਈ ਸ਼ਬਦ ਤੁਹਾਨੂੰ ਬੋਲ ਕੇ ਸੁਣਾਉਣਾ ਚਾਹੁੰਦਾ ਹਾਂ। ਗੁਰ ਸਤਿਗੁਰ ਜੋ ਸਿੱਖ ਆਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੇ। ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਬਿਖ ਪਾਪ ਦੋਖ ਲਹਿ ਜਾਵੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰਮਨ ਭਾਵੇ, ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰ ਉਪਦੇਸ਼ ਸੁਣਾਵੇ। ਜਨ ਨਾਨਕ ਧੂੜ ਮੰਗੇ ਤਿਨ ਕੀ ਮਨ ਮੰਗੇ ਤਿਨ ਕੀ, ਜੇ ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖੀ, ਜੋ ਆਪ ਜਪੇ ਅਵਰਾ ਨਾ ਜਪੇ। ਇਹ ਸਾਡੇ ਲਈ ਉਪਦੇਸ਼ ਹੈ। ਸਾਨੂੰ ਗੁਰੂ ਰਾਮਦਾਸ ਜੀ ਮਿਹਰ ਕਰਨ, ਸਾਨੂੰ ਇਹ ਉਪਦੇਸ਼ ਸਾਡੇ ਹਿਰਦੇ ਵਸੇ, ਅਸੀਂ ਆਪ ਵੀ ਜਪੀਏ ਤੇ ਦੂਜਿਆਂ ਨੂੰ ਵੀ ਇਸ ਦਾ ਜਪਾਉਣ ਦੇ ਯੋਗ ਬਣ ਸਕੀਏ। ਤਾਂ ਜੋ ਜੋ ਉਪਦੇਸ਼ ਹੈ, ਬਾਣੀ 'ਚ ਉਪਦੇਸ਼ ਹੈ, ਬਾਣੀ ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਵੀ ਬਾਣੀ ਬਿੱਲੋ ਵਿਚਾਰਸੀ ਜੇ ਕੋਈ ਗੁਰਮੁਖ ਹੋਏ, ਬਾਣੀ ਵਿਚਾਰਨ ਵਾਸਤੇ ਹੈ। ਅਸੀਂ ਗੁਰੂ ਨੂੰ ਮੰਨਦੇ ਹਾਂ, ਗੁਰੂ ਦੀ ਨਹੀਂ ਮੰਨਦੇ। ਇਸ ਕਰਕੇ ਜੋ ਗੁਰੂ ਨੇ ਉਪਦੇਸ਼ ਵਿੱਚ ਸਾਨੂੰ ਦੱਸਿਆ, ਅਸੀਂ ਉਸ ਨੂੰ ਅਪਣਾਈਏ ਤਾਂ ਕਿ ਸਾਡਾ ਜੀਵਨ ਸਫਲ ਹੋਵੇ ਤੇ ਅਸੀਂ ਇਹ ਜੋ ਮਨੁੱਖਾ ਜੀਵਨ ਮਿਲਿਆ ਇਸ ਨੂੰ ਲੇਖੇ ਲਾ ਸਕੀਏ, ਜਿਸ ਵਾਸਤੇ ਇਹ ਸਾਨੂੰ ਇਹ ਮਿਲਿਆ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।